ਭਗਵਾਨ ਪਰਸ਼ੂਰਾਮ ਮੰਦਿਰ ਕੋਟਕਪੂਰਾ ਵਿਖੇ ਗੋਵਰਧਨ ਪੂਜਾ ਤੇ ਅੱਜ ਜਿਹੜਾ ਅੰਨਕੂਟ ਦਾ ਭੰਡਾਰਾ ਮੰਦਿਰ ਵਿਖੇ ਬੜੀ ਸ਼ਰਧਾ, ਬੜੇ ਉਤਸ਼ਾਹ ਤੇ ਉਮੰਗ ਨਾਲ ਕਰਵਾਇਆ ਜਾ ਰਿਹਾ ਹੈ, ਜਿੱਥੇ ਕਿ ਅੱਜ ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਮੰਦਿਰ ਦੀਆਂ ਤਸਵੀਰਾਂ ਤੇ ਮੰਦਿਰ 'ਚ ਭੰਡਾਰੇ ਦਾ ਪ੍ਰੋਗਰਾਮ। ਭਗਵਾਨ ਪਰਸ਼ੂਰਾਮ ਮੰਦਿਰ ਵਿਖੇ ਮੰਦਿਰ ਦੇ ਪ੍ਰਧਾਨ ਸਵਾਮੀ ਵਿਜੇ ਸ਼ਰਮਾ ਜੀ ਦੇ ਕੋਲ ਅਸੀਂ ਖੜੇ ਹਾਂ ਤੇ ਜਿਹੜਾ ਗੋਵਰਧਨ ਪੂਜਾ ਤੇ ਅੰਨਕੂਟ ਦਾ ਭੰਡਾਰਾ ਅਟੂਟ ਵਰਤਾਇਆ ਜਾ ਰਿਹਾ ਹੈ, ਉਸ ਸੰਬੰਧ ਵਿੱਚ ਗੱਲ ਕਰਾਂਗੇ ਪ੍ਰਧਾਨ ਜੀ ਨਾਲ। ਪ੍ਰਧਾਨ ਜੀ, ਇਸ ਸੰਬੰਧ ਵਿੱਚ ਤੁਸੀਂ ਲੋਕਾਂ ਨੂੰ ਔਰ ਸੇਵਾਦਾਰਾਂ ਨੂੰ ਔਰ ਭਗਤਾਂ ਨੂੰ, ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅੱਜ ਸ਼੍ਰੀ ਬ੍ਰਾਹਮਣ ਸਭਾ ਕੋਟਕਪੂਰਾ ਵੱਲੋਂ ਭਗਵਾਨ ਪਰਸ਼ੂਰਾਮ ਮੰਦਿਰ ਦੇ ਵਿੱਚ ਅੰਨਕੂਟ ਦਾ ਭੰਡਾਰਾ ਸ਼ੁਰੂ ਕੀਤਾ ਗਿਆ ਹੈ। ਇਹ ਜਿਹੜਾ ਤਿਉਹਾਰ ਹੈ, ਇਹ ਪੰਜ ਦਿਵਸੀय ਤਿਉਹਾਰ ਮੰਨਿਆ ਜਾਂਦਾ ਹੈ।
ਧਨਤੇਰਸ ਤੋਂ ਲੈ ਕਰਕੇ ਅੱਜ ਜਿਹੜੀ ਹੈ ਭਈਆ ਦੂਜ ਜਾਂ ਯਮ ਦੂਜ ਵੀ ਕਹਿੰਦੇ ਆ, ਉਸ ਤੱਕ ਜੋ ਹੈ ਇਹ ਤਿਉਹਾਰ ਚੱਲਦਾ ਲਗਾਤਾਰ। ਵੈਸੇ ਤਾਂ ਪੂਰਾ ਇਹ ਕੱਤਕ ਦਾ ਮਹੀਨਾ ਜੋ ਹੈ ਸਾਡਾ ਤਿਉਹਾਰਾਂ ਦਾ ਮਹੀਨਾ ਹੀ ਹੈ। ਇਸ ਤੋਂ ਬਾਅਦ ਜੋ ਹੈ ਸ਼ਸ਼ਠੀ ਦਾ ਤਿਉਹਾਰ ਵੀ ਆ ਰਿਹਾ ਹੈ। ਇਸ ਤਰ੍ਹਾਂ ਮਤਲਬ ਇਹ ਪੂਰਾ ਮਹੀਨਾ ਹੀ ਤਿਉਹਾਰਾਂ ਦਾ ਹੈ। ਲੇਕਿਨ ਗੋਵਰਧਨ ਬਾਅਦ ਜੋ ਪੂਜਾ ਹੈ, ਇਹ ਦੀਵਾਲੀ ਤੋਂ ਅਗਲੇ ਦਿਨ ਜਾਂ ਉਸ ਤੋਂ ਵੀ ਅਗਲੇ ਦਿਨ ਜੋ ਹੈ ਇਸ ਦਾ ਪਰਵ ਮਨਾਏ ਜਾਂਦੇ ਹੈ ਔਰ ਪੂਰੇ ਭਾਰਤ ਵਰਸ਼ ਦੇ ਅੰਦਰ ਮਨਾਏ ਜਾਂਦੇ ਹੈ। ਇਹ ਸਾਡੀ ਸੰਸਕ੍ਰਿਤੀ ਦਾ, ਏਕਤਾ ਦਾ ਪ੍ਰਤੀਕ ਹੈ। ਇਹ ਭਗਵਾਨ ਕ੍ਰਿਸ਼ਨ ਜੀ ਸਾਡੇ ਇਸ਼ਟ ਦੇਵਤਾ, ਉਹਨਾਂ ਦਾ ਪ੍ਰਤੀਕ ਹੈ ਔਰ ਕ੍ਰਿਸ਼ਨ ਭਗਵਾਨ ਜਿਨ੍ਹਾਂ ਨੇ ਆਪਣੇ ਜੀਵਨ ਦੇ ਅੰਦਰ ਇੱਕ ਲੀਲਾ ਕੀਤੀ ਸੀ, ਗੋਵਰਧਨ ਪਹਾੜ ਨੂੰ ਉਠਾ ਕਰਕੇ ਔਰ ਜੋ ਹੈ ਆਪਣੇ ਨਗਰ ਵਾਸੀਆਂ ਦੀ, ਆਪਣੇ ਦੇਸ਼ ਦੀ ਰੱਖਿਆ ਕੀਤੀ ਸੀ ਉਸ ਸਮੇਂ ਦੇ ਅੰਦਰ, ਉਸ ਦਾ ਪ੍ਰਤੀਕ ਹੈ। ਤਾਂ ਅਸੀਂ ਭਗਵਾਨ ਦੇ ਚਰਨਾਂ 'ਚ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਭਗਵਾਨ ਉਸ ਉਸ ਟਾਈਮ ਕਾਲ 'ਚ ਜੋ ਰੱਖਿਆ ਕੀਤੀ, ਉਸੇ ਤਰ੍ਹਾਂ ਸਾਡੇ ਨਗਰ ਦੀ, ਸਾਡੇ ਦੇਸ਼ ਦੀ, ਸਾਡੇ ਦੇਸ਼ ਵਾਸੀਆਂ ਦੀ ਉਸੇ ਤਰ੍ਹਾਂ ਤੁਸੀਂ ਹਰ ਪਲ, ਹਰ ਦਿਨ ਰੱਖਿਆ ਕਰਦੇ ਰਹੋ। ਔਰ ਇਹ ਜੋ ਏਕਤਾ ਦਾ ਪਰਬ ਹੈ, ਜੋ ਭਾਈਚਾਰਾ ਇਕੱਠਾ ਹੁੰਦਾ ਹੈ, ਮਿਲ ਬੈਠ ਕਰਕੇ ਭਗਵਾਨ ਦੇ ਪ੍ਰਸਾਦ ਦੇ ਰੂਪ 'ਚ ਅਸੀਂ ਗ੍ਰਹਿਣ ਕਰਦੇ ਹਾਂ, ਉਹ ਇਸ ਤਰ੍ਹਾਂ ਦਾ ਏਕਤਾ ਦਾ ਜਿਹੜਾ ਹੈ ਇਹ ਪ੍ਰਤੀਕ ਸਾਡੇ ਦੇਸ਼ ਬਣਿਆ ਰਵੇ ਔਰ ਏਕਤਾ ਦਾ, ਭਾਈਚਾਰੇ ਦਾ ਜੋ ਹੈ ਇਹ ਸੰਸਕਾਰ ਸਾਰੇ ਅੱਗੇ ਵੀ ਸਾਡੀ ਨਵੀਂ ਪੀੜ੍ਹੀ ਨੂੰ ਵੀ ਇਹ ਮਿਲਦਾ ਰਵੇ, ਇਹੀ ਭਗਵਾਨ ਅੱਗੇ ਪ੍ਰਾਰਥਨਾ ਹੈ। ਬੋਲੋ।
ਇਹ ਪ੍ਰਧਾਨ ਜੀ ਵੀ ਜਿਹੜਾ ਇਹ ਭੰਡਾਰਾ ਔਰ ਜਿਹੜਾ ਗੋਵਰਧਨ ਪੂਜਾ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ, ਇਸ ਬ੍ਰਾਹਮਣ ਸਭਾ ਵੱਲੋਂ ਜਿਹੜਾ ਕਿ ਮੰਦਿਰ ਦੇ ਕਿੰਨੇ ਟਾਈਮ ਤੋਂ ਕੀਤਾ ਜਾਂਦਾ ਹੈ?
ਇਹ ਜਦੋਂ ਭਗਵਾਨ ਪਰਸ਼ੁਰਾਮ ਜੀ ਦੀ ਮੂਰਤੀ ਸਥਾਪਨਾ ਹੋਈ ਹੈ ਉੱਨੀ ਸੌ ਅਠਾਨਵੇਂ ਦੇ ਅੰਦਰ ਇੱਥੇ, ਔਰ ਉਸ ਤੋਂ ਹੀ ਲਗਾਤਾਰ ਜੋ ਹੈ ਇਹ ਚੱਲ ਰਿਹਾ। ਹਰ ਵਰਸ਼ ਜੋ ਹੈ ਦੀਵਾਲੀ ਤੋਂ ਬਾਅਦ ਇਹ ਅੰਨਕੂਟ ਦਾ ਭੰਡਾਰਾ ਹੁੰਦਾ ਹੈ। ਹਰ ਸਾਲ ਦੀਵਾਲੀ ਦਾ ਪਰਬ ਮਨਾਇਆ ਜਾਂਦਾ ਹੈ। ਔਰ ਵੀ ਸਾਲ ਭਰ ਦੇ ਅੰਦਰ ਜਿੰਨੇ ਵੀ ਸਾਡੇ ਤਿਉਹਾਰ ਹੈ, ਪਰਸ਼ੁਰਾਮ ਜੀ ਦੀ ਜਨਮ ਉਤਸਵ ਹੈ, ਉਹ ਅਸੀਂ ਬੜੇ ਧੂਮਧਾਮ ਨਾਲ ਇਹ ਅਪ੍ਰੈਲ ਔਰ ਮਈ ਦੇ ਕਰੀਬ ਜੋ ਆਉਂਦਾ ਹਰ ਸਾਲ, ਉਹ ਬੜੇ ਧੂਮਧਾਮ ਨਾਲ ਮਨਾਉਂਦੇ ਹਾਂ, ਜੋ ਸਟੇਟ ਲੈਵਲ ਦਾ ਜੋ ਹੈ ਫੰਕਸ਼ਨ ਹੁੰਦਾ ਹੈ। ਔਰ ਬਾਕੀ ਵੀ ਕੋਈ ਰਾਮਨਵਮੀ ਹੈ, ਕ੍ਰਿਸ਼ਨ ਜਨਮ ਅਸ਼ਟਮੀ ਹੈ, ਦੁਰਗਾ ਅਸ਼ਟਮੀ ਹੈ, ਹੋਰ ਸਾਡੇ ਤਿਉਹਾਰ ਜਿਹੜੇ ਹੈ ਉਹ ਅਸੀਂ ਬੜੀ ਧੂਮਧਾਮ ਨਾਲ ਮਨਾਉਂਦੇ ਹਾਂ ਇੱਥੇ। ਔਰ ਬੜਾ ਹਰ ਮਹੀਨੇ ਦੀ ਸੰਕਰਾਂਤ ਨੂੰ ਸਾਡੇ ਇੱਥੇ ਰਮਾਇਣ ਸੁੰਦਰਕਾਂਡ ਦਾ ਪਾਠ ਹੁੰਦਾ ਹੈ। ਹਰ ਮਹੀਨੇ ਦੀ ਸੰਕਰਾਂਤ ਨੂੰ ਇੱਥੇ ਜੋ ਹੈ ਭੰਡਾਰਾ ਚੱਲਦਾ ਹੈ ਔਰ ਭਗਵਾਨ ਦਾ ਚਰਨਾਂ 'ਚ ਬੈਠ ਕੇ ਨਾਮ ਜਪ ਕਰਦੇ ਹਾਂ ਔਰ ਭਗਵਾਨ ਦਾ ਪ੍ਰਸ਼ਾਦ ਵੀ ਪ੍ਰਾਪਤ ਕਰਦੇ ਹਾਂ। ਬਾਕੀ ਬ੍ਰਾਹਮਣ ਸਭਾ ਵੱਲੋਂ ਜੋ ਹੈ ਇਸ ਸਥਾਨ ਦੇ ਅੰਦਰ ਹੋਰ ਵੀ ਸੇਵਾ ਕਾਰਜ ਚੱਲ ਰਹੇ ਹੈ। ਸਾਡੀ ਫ੍ਰੀ ਡਿਸਪੈਂਸਰੀ ਚੱਲ ਰਹੀ ਹੈ ਜੋ ਜਨਤਾ ਦੀ ਸੇਵਾ 'ਚ ਕੰਮ ਕਰ ਰਹੀ ਹੈ। ਫ੍ਰੀ ਇੱਕ ਸਿਲਾਈ ਸੈਂਟਰ ਚੱਲਦਾ ਹੈ ਜੋ ਜਨਤਾ ਦੇ ਸਹਿਯੋਗ ਨਾਲ ਗਰੀਬ ਕੰਨਿਆਵਾਂ ਵਾਸਤੇ, ਜਿਨ੍ਹਾਂ ਤੋਂ ਅਸੀਂ ਕੋਈ ਫੀਸ ਵਗੈਰਾ ਕੁਝ ਨਹੀਂ ਉਹਨਾਂ ਤੋਂ ਲੈਂਦੇ ਹੈ, ਉਹਨਾਂ ਨੂੰ ਬਤਾਇਆ ਇਨਾਮ ਦਿੰਦੇ ਹੈ ਔਰ ਉਹਨਾਂ ਦੀ ਪੜ੍ਹਾਈ ਇੱਕ ਸਾਲ ਦੀ ਫ੍ਰੀ ਵੀ ਕਰਾਉਂਦੇ ਹੈ। ਉਹ ਵੀ ਲਗਾਤਾਰ ਪਿਛਲੇ ਲਗਭਗ ਅੱਠ ਦਸ ਸਾਲ ਤੋਂ ਚੱਲ ਰਿਹਾ ਹੈ, ਉਹ ਵੀ ਸੇਵਾ ਲਗਾਤਾਰ ਚੱਲ ਰਹੀ ਹੈ। ਹੋਰ ਵੀ ਜਿਵੇਂ ਗਰੀਬ ਬੱਚਿਆਂ ਦੀ ਪੜ੍ਹਾਈ ਦੀ ਸੇਵਾ ਜਾਂ ਗਰੀਬ ਕੰਨਿਆਵਾਂ ਦਾ ਕੁਝ ਕਮਜ਼ੋਰ ਕੰਨਿਆਵਾਂ ਦੇ ਵਿਆਹ ਦੇ ਅੰਦਰ ਸਹਿਯੋਗ ਕਰਨਾ, ਜਾਂ ਹੋਰ ਇਹੋ ਜਿਹੇ ਸਮਾਜ ਸੇਵੀ ਕੰਮ ਵੀ ਬ੍ਰਾਹਮਣ ਸਭਾ ਨਾਲ ਧਰਮ ਦੇ ਨਾਲ ਨਾਲ ਸਮਾਜ ਸੇਵਾ ਦੇ ਕੰਮ ਵੀ ਔਰ ਆਪਣੇ ਤੌਰ ਤੇ ਬਹੁਤ ਚਲਾ ਰਹੀ ਹੈ ਤੇ ਭਗਵਾਨ ਦੀ ਪ੍ਰੇਰਣਾ ਨਾਲ ਕਰ ਰਹੇ ਹਾਂ, ਦਾਨੀਆਂ ਦੇ ਸਹਿਯੋਗ ਨਾਲ ਕਰ ਰਹੇ ਹਾਂ ਔਰ ਸਾਰੇ ਭਾਈਚਾਰਾ ਮਿਲ ਬੈਠ ਕਰਕੇ ਕਰ ਰਹੇ ਹਾਂ।
ਵੈਰੀ ਗੁੱਡ, ਧੰਨਵਾਦ। ਇਹ ਵਿਜੇ ਸ਼ਰਮਾ ਜੀ ਨੇ ਦੱਸਿਆ ਕਿ ਇਸ ਮੰਦਿਰ ਦੇ ਵਿੱਚ ਬਹੁਤ ਤਰ੍ਹਾਂ ਦੇ ਸਮਾਜ ਸੇਵਾ ਦੇ ਉਪਰਾਲੇ, ਲੋਕਾਂ ਦੀ ਮਦਦ ਕਰਨਾ ਹਰ ਤਰ੍ਹਾਂ ਦੀ ਔਰ ਬੱਚਿਆਂ ਨੂੰ ਪੜ੍ਹਾਈ ਵਾਸਤੇ ਔਰ ਸੈਂਟਰ ਦੇ ਵਿੱਚ ਵੀ ਬਹੁਤ ਉਪਰਾਲੇ ਕੀਤੇ ਜਾ ਰਹੇ ਹੈ। ਇਹ ਕੋਟਕਪੂਰਾ ਦਾ ਭਗਵਾਨ ਪਰਸ਼ੂਰਾਮ ਮੰਦਿਰ ਇੱਕ ਸ਼ਾਨਦਾਰ ਦੇਖਣ ਯੋਗ ਮੰਦਿਰ ਹੈ, ਜਿੱਥੇ ਕਿ ਬਹੁਤ ਵਧੀਆ ਉਪਰਾਲੇ ਕੀਤੇ ਜਾਂਦੇ ਹਨ। ਮੈਂ ਸੁਭਾਸ਼ ਮਹਿਤਾ, Supreme Time ਨਿਊਜ਼ ਚੈਨਲ ਤੋਂ। ਧੰਨ ਰਕੇਸ਼ ਸੇਵਾ ਰਕੇਸ਼ ਸਚਦੇਵਾ ਜੀ, ਜਿਹੜੇ ਮਾਂ ਭਗਵਤੀ ਦੇ ਇੱਕ ਸੇਵਾਦਾਰ ਨੇ ਔਰ ਬਹੁਤ ਅੱਛੇ ਗਾਇਕ ਵੀ ਨੇ, ਜਿਹੜੇ ਕਿ ਅੱਜ ਭਗਵਾਨ ਪਰਸ਼ੂਰਾਮ ਮੰਦਿਰ ਦੇ ਵਿੱਚ ਭਗਵਾਨ ਪਰਸ਼ੂਰਾਮ ਜੀ ਦੇ ਦਰਬਾਰ ਦੇ ਵਿੱਚ ਖੜੇ ਨੇ। ਅਸੀਂ ਉਹਨਾਂ ਤੋਂ ਪੁੱਛਾਂਗੇ ਕਿ ਜਿਹੜੀ ਗੋਵਰਧਨ ਪੂਜਾ ਤੇ ਅੱਜ ਅੰਨਕੂਟ ਦਾ ਪ੍ਰੋਗਰਾਮ ਕੀਤਾ ਗਿਆ ਹੈ, ਉਸ ਬਾਰੇ ਕੀ ਕਹਿਣਾ ਚਾਹੋਗੇ?
ਭਗਵਾਨ ਪਰਸ਼ੂਰਾਮ ਮਹਾਰਾਜ ਕੀ ਜੈ। ਦੇਖੋ, ਅੱਜ ਬੜਾ ਹੀ ਸੁੰਦਰ ਉਤਸਵ ਮਨਾਇਆ ਜਾ ਰਿਹਾ। ਗਿਰੀਰਾਜ ਮਹਾਰਾਜ ਦੀ ਪੂਜਾ ਕੀਤੀ ਗਈ ਹੈ ਇੱਥੇ ਅੱਜ ਭਗਵਾਨ ਪਰਸ਼ੂਰਾਮ ਮੰਦਿਰ ਦੇ ਵਿੱਚ। ਹਰ ਸਾਲ ਦੀ ਤਰ੍ਹਾਂ ਅੱਜ ਵੀ ਬੜਾ ਸੁੰਦਰ ਉਤਸਵ ਮਨਾਇਆ ਜਾ ਰਿਹਾ ਇੱਥੇ ਬ੍ਰਾਹਮਣ ਸਭਾ ਵੱਲੋਂ, ਕੋਟਕਪੂਰਾ ਵੱਲੋਂ, ਤੇ ਇਹ ਬਹੁਤ ਹੀ ਆਨੰਦਦਾਇਕ ਮਾਹੌਲ ਹੁੰਦਾ ਹੈ ਜਦੋਂ ਮਹਾਰਾਜ ਗਿਰੀਰਾਜ ਮਹਾਰਾਜ, ਅੱਜ ਦੇ ਦਿਨ ਭਗਵਾਨ ਕ੍ਰਿਸ਼ਨ ਨੇ ਗਿਰੀਰਾਜ ਆਪਣੀ ਉਂਗਲੀ ਤੇ ਧਾਰਨ ਕੀਤਾ ਸੀ ਗੋਵਰਧਨ ਪਰਬਤ ਨੂੰ ਤੇ ਉਸ ਦੀ ਪੂਜਾ ਕਰਾਈ ਸੀ। ਛੱਪਨ ਭੋਗ ਲੱਗੇ ਸੀ ਅੱਜ ਦੇ ਦਿਨ ਭਗਵਾਨ ਨੂੰ ਤੇ ਬੜੀ ਖੁਸ਼ੀ ਦੀ ਗੱਲ ਹੈ, ਸਾਰੇ ਇੱਥੇ ਪਹੁੰਚੇ, ਸਭ ਦਾ ਜੀ ਆਇਆਂ ਨੂੰ, ਤੁਹਾਡਾ ਵੀ ਜੀ ਆਇਆਂ ਨੂੰ ਜੀ, ਧੰਨਵਾਦ ਜੀ। ਸਾਡੇ ਬਹੁਤ ਪਿੰਦਰ ਜੀ, ਬਹੁਤ ਬਹੁਤ ਧੰਨਵਾਦ ਜੀ।
ਇਹ ਰਕੇਸ਼ ਸਚਦੇਵਾ ਜੀ ਨੇ ਇੱਕ ਭਗਵਾਨ ਜਿਹੜੇ ਅੰਨਕੂਟ ਜੀ ਦੇ ਬਾਰੇ ਜਾਣਕਾਰੀ ਦਿੱਤੀ।